ਬਰਨਾਲਾ ਜ਼ਿਲ੍ਹੇ ਦੇ ਪਿੰਡ ਚੰਨਾ ਗੁਲਾਬ ਸਿੰਘ ਵਾਲਾ ਦੇ ਨਵੇਂ ਚੁਣੇ ਗਏ ਸਰਪੰਚ ਸੁਖਜੀਤ ਸਿੰਘ ਦੇ ਕਤਲ ਨੇ ਪੰਜਾਬ 'ਚ ਨਸ਼ਾ ਤਸਕਰਾਂ ਦੀ ਗੁੰਡਾਗਰਦੀ ਦੀ ਵੱਡੀ ਮਿਸਾਲ ਪੇਸ਼ ਕੀਤੀ ਹੈ। ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਣ ਦੇ ਸਰਕਾਰ ਭਾਵੇਂ ਲੱਖ ਦਾਅਵੇ ਕਰ ਰਹੀ ਹੈ, ਪਰੰਤੂ ਨਸ਼ਾ ਤਸਕਰ ਅਜੇ ਵੀ ਪਿੰਡਾਂ ਦੇ ਵਿੱਚ ਦੰਦ ਲਾਉਂਦੇ ਫਿਰਦੇ ਨੇ ਅਤੇ ਰੋਕਣ ਵਾਲਿਆਂ ਦੇ ਕਤਲ ਤੱਕ ਕੀਤੇ ਜਾ ਰਹੇ ਨੇ। ਪਿੰਡ ਵਾਲਿਆਂ ਨੇ ਜਿਹੜੀ ਕਹਾਣੀ ਚੰਨਾ ਗੁਲਾਬ ਸਿੰਘ ਦੇ ਸਰਪੰਚ ਸੁਖਜੀਤ ਸਿੰਘ ਦੀ ਕਤਲ ਦੀ ਦੱਸੀ, ਉਹ ਰੌਂਗਟੇ ਖੜ੍ਹੇ ਕਰ ਦੇਣ ਵਾਲੀ ਹੈ। ਭਾਵੇਂ ਕਿ ਪੁਲਿਸ ਨੇ ਵੱਡੀ ਗਿਣਤੀ ਵਿੱਚ ਹਮਲਾਵਰਾਂ ਦੀ ਸ਼ਨਾਖਤ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਪਰੰਤੂ ਨਸ਼ੇ ਦੇ ਖਿਲਾਫ ਵਿੱਢੀ ਮੁਹਿੰਮ ਦੀ ਕਰਕੇ ਇੱਕ ਨੌਜਵਾਨ ਸਰਪੰਚ ਦੇ ਕਤਲ ਤੋਂ ਬਾਅਦ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ ਕਿ ਜੇਕਰ ਇਸੇ ਤਰ੍ਹਾਂ ਨਸ਼ਾ ਤਸਕਰਾਂ ਦੀ ਗੁੰਡਾਗਰਦੀ ਜਾਰੀ ਰਹੀ ਤਾਂ ਕਿਵੇਂ ਲੋਕ ਸਰਕਾਰ ਅਤੇ ਪੁਲਿਸ ਦੀ ਨਸ਼ੇ ਦੇ ਖਿਲਾਫ ਵਿੱਢੀ ਗਈ ਮੁਹਿੰਮ ਦਾ ਹਿੱਸਾ ਬਣਨਗੇ।
ਘਟਨਾ ਜੀ ਛੰਨਾ ਗੁਲਾਬ ਸਿੰਘ ਜੀ, ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ। ਉਹ ਸਾਡੇ ਘਰੋਂ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ। ਉਹ ਰੋਟੀ ਖਾ ਕੇ ਬਾਹਰ ਨਿਕਲਿਆ ਬਾਹਰ 'ਚ, ਅਤੇ ਬਾਹਰ ਜੀ ਇੱਕ ਮੁੰਡਾ ਚਿੱਟਾ ਲਾਉਂਦਾ ਜੀ, ਸਾਡੇ ਪਿੰਡ 'ਚ ਤਿੰਨ ਚਾਰ ਲਾਉਂਦੇ ਆ। ਉਹ ਉਹਨੂੰ ਉਹਦੇ ਨਾਲ ਜਿੱਦਣ ਲੱਗ ਗਿਆ ਮੁੰਡਾ ਆ ਕੇ। ਜਦੋਂ ਜਿੱਦਣ ਲੱਗ ਗਿਆ ਜੀ, ਮੈਂ ਗਿਆ ਬਾਹਰ ਅਤੇ ਮੈਂ ਜਾ ਕੇ ਉਹਦੇ ਨੂੰ ਇਹ ਜਿੱਦਣ ਜੇ ਪਏ ਅਤੇ ਮੈਂ ਛੁਡਾ ਤੇ। ਮੁੜ ਕੇ ਜੀ ਉਹ ਆਪਦੇ ਆਪਦੇ ਘਰਾਂ ਨੂੰ ਵਗ ਗਏ, ਉਹ ਆਪਦੇ ਘਰੇ ਵਗ ਗਿਆ। ਅਤੇ ਜਦੋਂ ਇਹ ਤੋਂ ਬਾਅਦ ਅਸੀਂ ਗਏ ਜੀ, ਉਹ ਕਹਿੰਦੇ ਵੀ ਬੰਦੇ ਇਕੱਠੇ ਕਰੀ ਜਾਂਦੇ ਆ। ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਗ ਗਏ ਜੀ, ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ। ਕਦੋਂ ਉਹਨਾਂ ਦੇ ਘਰੇ ਗਏ, ਉਹ ਜੀ 40-50 ਜਾਣੇ ਇਕੱਠੇ ਹੋ ਕੇ ਆ ਗਏ ਅਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ, ਵਰਸੇ ਨਾਲੇ ਫਾਇਰ ਕੀਤੇ ਉਹਨਾਂ ਨੇ। ਇਹਦੇ ਜੀ ਢਿੱਡ 'ਚ ਵਰਸਾ ਵੱਜ ਗਿਆ। ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਭਦੌੜ ਲੈ ਕੇ ਗਏ, ਉੱਥੇ ਜੀ ਆਕਸੀਜਨ ਹੈ ਨਹੀਂ ਸੀਗੀ, ਤਾਂ ਕਰਕੇ ਜੀ ਉਹਨਾਂ ਨੇ ਇੱਥੇ ਬਰਨਾਲੇ ਤੋਰਤਾ। ਇੱਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸਾਹ ਪੂਰੇ ਹੋ ਗਏ।
ਕਿੰਨੇ ਟਾਈਮ ਦੀ ਘਟਨਾ, ਕਿੰਨੇ ਵਜੇ ਹੋਈ ਹੈ ਘਟਨਾ ਸਾਰੀ ਇਹ?
ਇਹ 7, 7:30 ਵਜੇ ਹੋਈ ਆ ਜੀ।
ਕਿੰਨੇ ਜਣੇ ਤੇ ਹਮਲਾ ਹੋਇਆ ਹੈਗਾ ਇਹਦੇ ਵਿੱਚ ਕੁੱਲ? ਕਿੰਨੇ ਨੇ ਜ਼ਖਮੀ?
ਜਾਣੇ ਅਸੀਂ ਸੀਗੇ ਜੀ 5-7 ਜਾਣੇ, ਉਹ ਸੀਗੇ ਘੱਟੋ ਘੱਟ 50 ਜਣਿਆਂ ਦੇ ਆਸ-ਪਾਸ।
ਕਿੰਨੇ?
ਹੋਰ ਕਿਹਦੇ ਕਿਹਦੇ ਸੱਟਾਂ ਵੱਜੀਆਂ ਜੀ?
ਸੱਟਾਂ ਜੀ ਸਾਡੇ ਅਜੇ ਵਾਹਵਾ ਜਣਿਆਂ ਦੇ ਆ, 5-7 ਜਣਿਆਂ ਦੀ ਆ, ਸਾਰਿਆਂ ਦੀ ਆ ਸੱਟਾਂ। ਕਿਉਂ ਅਸੀਂ ਘੱਟ ਸੀਗੇ ਜੀ ਜਾਣੇ ਅਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ, ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਤਾਂ ਜੀ ਐਂ ਚਾਹੁੰਦੇ ਹਾਂ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲਓ, ਕਿ ਪੁਲਿਸ ਵਾਲਿਆਂ ਨਾਲ ਗੱਲ ਕਰਾ ਕੇ ਦਵੱਲੇ ਆ ਜੀ ਉਹ ਘਰੋਂ, ਨਾ ਭਦੌੜ ਵਾਲੀ ਪੁਲਿਸ ਆਈ ਆ ਟਾਈਮ 'ਤੇ, ਆਪਦਾ ਪਈ ਰਹਿੰਦੇ ਆ ਉੱਥੇ।
ਜੇ ਆਪਾਂ ਸਰਪੰਚ ਦੀ ਗੱਲ ਕਰੀਏ, ਕਿਹੋ ਜਿਹਾ ਸੁਭਾਅ ਸੀ ਪਿੰਡ ਤੋਂ?
ਹਾਂ, ਸੁਭਾਅ ਬਾਈ ਯਾਰ ਪੂਰਾ ਵਧੀਆ ਸੀਗਾ। ਜੇ ਬਾਈ ਸੁਭਾਅ ਮਾੜਾ ਹੁੰਦਾ ਪਿੰਡ ਸਰਪੰਚ ਕਿਉਂ ਬਣਾਉਂਦਾ?
450 ਵੋਟ ਨਾਲ ਜਿੱਤਿਆ ਬਾਈ।
ਹਾਂ, ਉਹਨਾਂ ਨੂੰ ਤਾਂ ਬਾਈ 250 ਵੋਟ ਵੀ ਨਹੀਂ ਪਈ ਸੀਗੀ ਦੂਜਿਆਂ ਨੂੰ ਤਾਂ ਪੂਰੀ।
ਦੂਜੀ ਕਿਹੜੀ ਇਹ ਰੰਜਸ ਲੱਗਦੀ ਹੈ ਤੁਹਾਨੂੰ
ਇਹ ਲੱਗਦਾ ਰੰਦਿਸ਼ ਦੀ ਲੱਗਦੀ ਹੈ ਕਿਤੇ ਕਿਤੇ?
ਕਿਵੇਂ ਬਾਈ?
ਰੰਦਿਸ਼ ਲੱਗਦੀ ਹੈ ਸਰਪੰਚੀ ਨੂੰ ਲੈ ਕੇ?
ਸਰਪੰਚੀ
ਰੰਜਿਸ਼ ਤਾਂ ਬਾਈ ਉਹ ਬਣਾਈ ਵੀ ਉਹਨਾਂ ਦਾ ਇਰਾਦਾ ਸੀਗਾ, ਨਹੀਂ ਬੰਦਾ ਜਿੱਦ ਕੇ ਕੌਣ ਆ ਸੱਟ ਮਾਰ ਕੇ ਜਾਂਦਾ ਹੁੰਦਾ ਬਾਈ ਯਾਰ, ਇਰਾਦਾ ਕਰਕੇ ਆਏ ਸੀ ਉਹ।
ਇਹ ਸਾਰਾ ਘਟਨਾਕ੍ਰਮ ਤੁਹਾਡੇ ਸਾਹਮਣੇ ਹੋਇਆ ਹੈ?
ਮੈਂ ਬਾਈ ਨਾਲ ਹੀ ਸੀਗਾ, ਮੇਰੇ ਵੀ ਵੱਜੀ ਇੱਥੇ ਬਾਂਹ 'ਤੇ ਸੱਟ।
ਵੀ ਇਹਨੂੰ ਇਨਸਾਫ ਚਾਹੀਦਾ ਸਾਨੂੰ। ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਮੇਰਾ ਤਾਂ ਕੰਧ ਸਾਂਝੀ ਭਤੀਜਾ ਸੀ, ਸਾਡਾ ਤਾਂ ਚਿਰਾਗ ਬੁਝ ਗਿਆ।
ਹੂੰ।
ਹਾਂਜੀ।
ਕਿੰਨੇ ਬੰਦੇ ਨੇ ਹਮਲਾ ਕੀਤਾ, ਕੀ ਕੁਛ ਸੀ ਉਹਨਾਂ ਕੋਲ?
ਬੰਦੇ ਤਾਂ ਪਤਾ ਹੀ ਨਹੀਂ ਸਾਨੂੰ ਤਾਂ ਜੀ ਲੱਗਿਆ ਵੀ ਕਿੰਨੇ ਕੁ ਸੀ, ਸਾਨੂੰ ਤਾਂ ਮੇਰੇ ਕੋਲ ਦੱਬ ਲਿਆ ਚੀਜ਼ ਨੇ ਆ ਕੇ ਵੀ ਹਨੇਰੀ ਆ ਗਈ।
ਹੂੰ।
ਹਾਂ, ਹਮਲਾ ਤਾਂ ਉਹਨਾਂ ਕੋਲ ਪਤਾ ਹੀ ਨਹੀਂ ਕੀ ਕੀ ਸੀ ਉਹਨਾਂ ਕੋਲੇ।
ਵਗੈਰਾ ਚੱਲੀਆਂ?
ਗੋਲੀਆਂ ਪੰਜ ਸੀ ਗੋਲੀਆਂ ਚੱਲੀਆਂ ਜੀ। ਹੋ ਸਕਦਾ ਬਰਸਾ ਤਾਂ ਮੁੰਡੇ ਦੇ ਵੱਜ ਹੀ ਗਿਆ, ਬਾਕੀ ਫਿਰ ਕਿਰਪਾਨਾਂ ਵੀ ਹੋਣਗੀਆਂ, ਗੰਡਾਸੇ ਵੀ ਉੱਤੇ ਟੁੱਟੇ ਪਏ ਮਹਿਕਮੇ ਨੂੰ ਫੜਾਏ ਅਸੀਂ।
ਹੂੰ।
ਉਹਨਾਂ ਕੋਲ ਗੰਡਾਸੇ ਵੀ ਸੀ ਜੀ, ਕਿਰਪਾਨਾਂ ਵੀ ਸੀ ਕਹਿੰਦੇ, ਅਤੇ ਆਪਣਾ ਫਾਇਰ ਵੀ ਕੀਤੇ ਆ ਅਤੇ ਵਰਸਾ ਸੀ ਮੇਨ ਜਿਹੜਾ ਕਤਲ ਹੋਇਆ ਵਰਸੇ ਨਾਲ ਹੋਇਆ ਜੀ ਕਹਿੰਦੇ।
ਹੂੰ। ਹਵਾਈ ਫਾਇਰ ਹੂੰ। ਕਿੰਨੇ ਫਾਇਰ ਚੱਲੇ ਇੱਥੇ?
ਤਕਰੀਬਨ 4-5 ਫਾਇਰ ਸੁਣਿਆ ਜੀ ਮੈਨੂੰ ਤਾਂ।
ਮੰਗ ਕੀ ਕਰਦੇ ਬਾਈ ਜਿਹੜਾ ਵੱਡਾ ਘਟਨਾ ਹੋਈ ਹੈਗੀ ਆ?
ਮੰਗ ਤਾਂ ਜੀ ਬਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਵਗੈਰਾ ਜਿਹੜੀ ਵੀ ਚਾਹੀਦੀ ਆ ਹੋਣੀ ਚਾਹੀਦੀ ਆ।
ਕੋਈ ਨਸ਼ੇ
ਹਾਂ ਜੀ, ਉਹੀ ਆ ਖੋਖਾ।
ਇਹ ਨਸ਼ੇ ਤੋਂ ਵੀ ਰੋਕਦੇ ਸੀ ਸਰਪੰਚ?
ਹਾਂ ਜੀ, ਹੋਈ ਸੀ ਕੱਲ੍ਹ ਕੋਈ ਇਹਨਾਂ ਦੀ ਗੱਲ ਮਾੜੀ ਮੋਟੀ।